ਕੈਨੇਡਾ ਦੀ ਟਿਕਟ Book ਕਰਵਾਉਣ ਤੋਂ ਪਹਿਲਾਂ ਸੁਣ ਲਓ ਇਹ ਖਬਰ, ਕਿਤੇ ਰਹਿ ਨਾ ਜਾਓ ਅੱਧ ਵਿਚਕਾਰ। ਏਅਰ ਕੈਨੇਡਾ ਪਾਇਲਟ ਯੂਨੀਅਨ ਨਾਲ ਲੇਬਰ ਵਿਵਾਦ ਕਾਰਨ ਹੜਤਾਲ ਵੱਲ ਵਧ ਰਿਹਾ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ ਪੰਜ ਹਜ਼ਾਰ ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨਾਲ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੀ ਤਿਆਰੀ ਕਰ ਰਿਹਾ ਹੈ। ਏਅਰਲਾਈਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਏਅਰਲਾਈਨ ਪਾਇਲਟ ਐਸੋਸੀਏਸ਼ਨ ਨਾਲ ਗੱਲਬਾਤ ਸਰਗਰਮ ਤੌਰ ਤੇ ਚੱਲ ਰਹੀ ਹੈ। ਦੋਵੇਂ ਧਿਰਾਂ ਤਾਲਮੇਲ ਵਿੱਚ ਅਜੇ ਬਹੁਤ ਦੂਰ ਹੈ। ਐਤਵਾਰ ਪੰਦਰਾਂ ਸਤੰਬਰ ਇਹ ਗੱਲਬਾਤ ਕਿਸੇ ਸਿਰੇ ਨਹੀਂ ਲੱਗਦੀ ਹੈ ਤਾਂ ਏਅਰਲਾਈਨ ਨੇ ਕਿਹਾ ਕਿ ਕਿਸੇ ਵੀ ਧਿਰ ਨੂੰ ਬਹੱਤਰ ਘੰਟੇ ਦੀ ਹੜਤਾਲ ਜਾਂ ਲੁੱਕ ਆਊਟ ਨੋਟਿਸ ਜਾਰੀ ਕਰਨ ਲਈ ਅਧਿਕਾਰਤ ਕੀਤਾ ਜਾਵੇਗਾ। ਇਸ ਨਾਲ ਏਅਰ ਕੈਨੇਡਾ ਦੀ ਤਿੰਨ ਦਿਨਾਂ ਦੀ ਵਿੰਡ ਡਾਊਨ ਯੋਜਨਾ ਸ਼ੁਰੂ ਹੋ ਜਾਵੇਗੀ। ਇਸ ਨਾਲ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਸ ਹੌਲੀ-ਹੌਲੀ ਉਡਾਣਾਂ ਨੂੰ ਮੁਅੱਤਲ ਕਰਨਗੇ। ਪਿਛਲੇ ਮਹੀਨੇ A L P A ਨੇ ਐਲਾਨ ਕੀਤਾ ਸੀ ਕਿ ਇਸਦੇ ਅਠਾਨਵੇਂ ਫੀਸਦੀ ਮੈਂਬਰਾਂ ਨੇ ਏਅਰ ਕੈਨੇਡਾ ਦੇ ਨਾਲ ਇੱਕ ਨਵਾਂ ਇਕਰਾਰਨਾਮਾ ਸਮਝੌਤਾ ਪ੍ਰਾਪਤ ਕਰਨ ਦੇ ਹੱਕ ਵਿੱਚ ਵੋਟ ਦਿੱਤਾ ਹੈ। ਕਰਮਚਾਰੀ ਜੂਨ ਦੋ ਹਜ਼ਾਰ ਤੇਈ ਤੋਂ ਏਅਰ ਕੈਨੇਡਾ ਨਾਲ ਗੱਲਬਾਤ ਕਰ ਰਹੇ ਨੇ। ਏਅਰ ਕੈਨੇਡਾ ਦੇ ਪ੍ਰਧਾਨ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਮਾਈਕਲ ਰੂਸੋ ਨੇ ਕਿਹਾ ਹੈ ਕਿ ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੇ ਪਾਇਲਟ ਸਮੂਹ ਨਾਲ ਸਮਝੌਤੇ ਤੇ ਪਹੁੰਚਣ ਲਈ ਅਜੇ ਵੀ ਸਮਾਂ ਹੈ, ਬਸ਼ਰਤੇ A L P A ਆਪਣੀਆਂ ਤਨਖਾਹਾਂ ਦੀ ਮੰਗਾਂ ਨੂੰ ਥੋੜ੍ਹਾ ਨਰਮ ਕਰੇ, ਜੋ ਕਿ ਔਸਤ ਕੈਨੇਡੀਅਨ ਉਜਰਤ ਵਾਧੇ ਤੋਂ ਕਿਤੇ ਵੱਧ ਹੈ। ਉਹਨਾਂ ਕਿਹਾ, ਹਾਲਾਂਕਿ ਕੈਨੇਡੀਅਨ ਨੇ ਹਾਲਾਂ ਵਿੱਚ ਹੀ ਯਾਤਰੀਆਂ ਲਈ ਅਚਾਨਕ ਏਅਰਲਾਈਨ ਬੰਦ ਹੋਣ ਕਾਰਨ ਹਫੜਾ-ਦਫੜੀ ਦੇਖੀ ਹੈ, ਜੋ ਸਾਨੂੰ ਆਪਣੇ ਗ੍ਰਾਹਕਾਂ ਨੂੰ ਕੰਮ ਦੇ ਵਾਧੇ ਰੁਕਾਵਟ ਤੋਂ ਬਚਾਉਣ ਲਈ ਅਜਿਹਾ ਕਰਨ ਲਈ ਮਜਬੂਰ ਕਰਦਾ ਹੈ। ਇਸ ਵਿੱਚ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਸ ਨੂੰ ਇੱਕ ਵਾਰ ਬਹੱਤਰ ਘੰਟੇ ਦੀ ਹੜਤਾਲ ਜਾਂ ਲੁੱਕ ਆਊਟ ਨੋਟਿਸ ਦਿੱਤੇ ਜਾਣ ਤੋਂ ਬਾਅਦ ਸੰਭਵ ਤੌਰ ਤੇ ਇਸ ਐਤਵਾਰ ਨੂੰ ਜਲਦੀ ਤੋਂ ਜਲਦੀ ਬੰਦ ਕਰਨ ਦਾ ਬਹੁਤ ਮੁਸ਼ਕਲ ਫੈਸਲਾ ਸ਼ਾਮਿਲ ਹੈ। ਏਅਰ ਕੈਨੇਡਾ ਨੇ ਅਗਲੇ ਤਿੰਨ ਸਾਲਾਂ ਵਿੱਚ ਆਪਣੇ ਪੰਜ ਹਜ਼ਾਰ ਤੋਂ ਵੱਧ ਪਾਇਲਟਾਂ ਲਈ ਤਨਖਾਹ ਵਿੱਚ ਤੀਹ ਫੀਸਦੀ ਵਾਧੇ ਦੀ ਤਜਵੀਜ਼ ਰੱਖੀ ਹੈ। ਯੂਨੀਅਨ ਨੇ ਕਿਹਾ ਹੈ ਕਿ ਉਹ ਆਪਣੇ ਅਮਰੀਕੀ ਹਮਰੁਤਬਾ ਦੇ ਅਨੁਸਾਰ ਤਨਖਾਹਾਂ ਚਾਹੁੰਦੇ ਨੇ। ਸੋਮਵਾਰ ਨੂੰ ਏਅਰ ਕੈਨੇਡਾ ਨੇ ਕਿਹਾ ਹੈ ਕਿ ਯੂਨੀਅਨ ਦੀਆਂ ਬਹੁਤ ਸਾਰੀਆਂ ਤਨਖਾਹਾਂ ਦੀ ਮੰਗਾਂ ਤੇ A L P A ਨਾਲ ਗੱਲਬਾਤ ਰੁਕਣ ਦੇ ਨੇੜੇ ਸੀ। ਅੱਗੇ ਗੱਲਬਾਤ ਕਰਦਿਆਂ ਕਿਹਾ ਕਿ ਹੜਤਾਲ ਦੀ ਸਥਿਤੀ ਵਿੱਚ ਏਅਰ ਕੈਨੇਡਾ ਐਕਸਪ੍ਰੈਸ ਦੀਆਂ ਉਡਾਣਾਂ ਚੱਲਦੀਆਂ ਰਹਿਣਗੀਆਂ। ਫਿਰ ਵੀ ਏਅਰ ਕੈਨੇਡਾ ਨੇ ਨੋਟ ਕੀਤਾ ਹੈ ਕਿ ਉਹ ਖੇਤਰੀ ਭਾਈਵਾਲ ਆਪਣੇ ਰੋਜ਼ਾਨਾ ਗ੍ਰਾਹਕਾਂ ਦੀ ਸਿਰਫ ਵੀਹ ਪ੍ਰਤੀਸ਼ਤ ਲੈ ਜਾਂਦੇ ਨੇ। ਏਅਰਲਾਈਨ ਦੀ ਪਾਲਿਸੀ ਦੇ ਤਹਿਤ ਪੰਦਰਾਂ ਅਤੇ ਤੇਈ ਸਤੰਬਰ ਦੇ ਵਿਚਕਾਰ ਯਾਤਰਾ ਲਈ ਟਿਕਟਾਂ ਵਾਲੇ ਗ੍ਰਾਹਕ ਬਿਨਾਂ ਕਿਸੇ ਵਾਧੂ ਕੀਮਤ ਦੇ ਤੀਹ ਨਵੰਬਰ ਤੱਕ ਉਸੇ ਮੂਲ ਮੰਜ਼ਿਲ ਵੱਲ ਕਿਸੇ ਵੀ ਹੋਰ ਏਅਰ ਕੈਨੇਡਾ ਫਲਾਈਟ ਦੀ ਰੀ-ਬੁੱਕ ਕਰ ਸਕਦੇ ਨੇ। ਜੋ ਗ੍ਰਾਹਕ ਉਸ ਮਿਤੀ ਤੋਂ ਬਾਅਦ ਆਪਣੀ ਯਾਤਰਾ ਨੂੰ ਰੱਦ ਕਰਨ ਤੇ ਦੁਬਾਰਾ ਬੁੱਕ ਕਰਵਾਉਣਾ ਚਾਹੁੰਦੇ ਨੇ, ਉਹਨਾਂ ਦੀ ਬਦਲਾਅ ਫੀਸ ਮੁਆਫ਼ ਕਰ ਦਿੱਤੀ ਜਾਵੇਗੀ, ਪਰ ਕਿਰਾਏ ਵਿੱਚ ਕੋਈ ਅੰਤਰ ਦੇਣਾ ਪਵੇਗਾ। ਅੱਗੇ ਕਿਹਾ ਕਿ ਸਮਝਦੇ ਹਾਂ, ਇਸ ਨਾਲ ਸਾਡੇ ਗ੍ਰਾਹਕਾਂ ਨੂੰ ਹੋਣ ਵਾਲੀ ਅਸੁਵਿਧਾ ਲਈ ਮਾਫ਼ੀ ਮੰਗਦੇ ਹਾਂ। ਹਾਲਾਂਕਿ ਇੱਕ ਮੈਨੇਜ ਸ਼ਡਿਊਲ ਸਾਡੇ ਲਈ ਉਪਲਬਧ ਇੱਕ ਇੱਕ ਜ਼ਿੰਮੇਵਾਰ ਕੋਰਸ ਹੈ। ਅਸੀਂ ਇੱਕ ਲੱਖ ਦਸ ਹਜ਼ਾਰ ਤੋਂ ਵੱਧ ਲੋਕਾਂ ਨੂੰ, ਜੋ ਹਰ ਰੋਜ਼ ਸਾਡੇ ਨਾਲ ਯਾਤਰਾ ਕਰਦੇ ਨੇ, ਨੂੰ ਵਧੇਰੇ ਨਿਸ਼ਚਿਤਤਾ ਅਤੇ ਬਿਨਾਂ ਕਿਸੇ ਕੀਮਤ ਦੇ ਆਉਣ ਵਾਲੀ ਯਾਤਰਾ ਨੂੰ ਬਦਲਣ ਜਾਂ ਮੁਲਤਵੀ ਕਰਨ ਲਈ ਸਾਡੀ ਸਦਭਾਵਨਾ ਨੀਤੀ ਦੀ ਵਰਤੋਂ ਕਰਕੇ ਫਸੇ ਹੋਣ ਦੇ ਜੋਖਮ ਨੂੰ ਘਟਾਉਣ ਲਈ ਸਾਡੀ ਯੋਜਨਾਵਾਂ ਦਾ ਪ੍ਰਚਾਰ ਕਰ ਰਹੇ ਹਾਂ। ਅਸੀਂ ਕੈਨੇਡਾ ਸਰਕਾਰ ਨੂੰ ਕੈਨੇਡੀਅਨ ਦੇ ਸੰਭਾਵੀ ਵਿਘਨ ਦੇ ਪ੍ਰਭਾਵ ਬਾਰੇ ਵੀ ਸੁਚੇਤ ਕਰ ਰਹੇ ਹਾਂ।